ਪੰਜਾਬੀ ਸੱਭਿਆਚਾਰ ਅਤੇ ਵਿਰਸਾ ਕਾਫੀ ਅਮੀਰ ਹੈ ਤੇ ਇਸ ਨਾਲ ਪਿਆਰ ਕਰਨ ਵਾਲੇ ਕਹਿੰਦੇ ਨੇ ਕਿ ਇਸ ਵਿੱਚ ਡੁੱਬ ਕੇ ਹੀ ਇਸ ਦੀ ਗਹਿਰਾਈ ਨੂੰ ਸਮਝਿਆ ਜਾ ਸਕਦਾ ਹੈ। ਅਜਿਹਾ ਹੀ ਇੱਕ ਜੋੜਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਜਿਨ੍ਹਾਂ ਕੋਲ ਪੇਸ਼ੇਵਰਾਨਾ ਉਪਾਧੀ ਤਾਂ ਡਾਕਟਰਾਂ ਦੀ ਹੈ। ਪਤੀ ਡਾਕਟਰ ਵਰਿੰਦਰ ਮੋਹਨ ਐਮਡੀ ਡਾਕਟਰ ਨੇ, ਜਦਕਿ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਵਿੱਚ ਪੀਐਚਡੀ ਨੇ ਅਤੇ ਬੇਅੰਤ ਯੂਨੀਵਰਸਿਟੀ ਵਿੱਚ ਲੈਕਚਰਾਰ ਵਜੋਂ ਕੰਮ ਕਰ ਰਹੇ ਨੇ। ਪਰ ਪਿਛਲੇ ਦੋ ਸਾਲਾਂ ਤੋਂ ਸੱਭਿਆਚਾਰ ਨਾਲ ਜੁੜੀਆਂ ਰੀਲਜ਼ ਬਣਾਉਣ ਕਾਰਨ ਇਹਨਾਂ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਾਫੀ ਮਸ਼ਹੂਰੀ ਮਿਲੀ ਹੈ। ਦੋ ਸਾਲਾਂ ਵਿੱਚ ਇਹਨਾਂ ਦਾ ਕਲਾ ਪ੍ਰੇਮ ਇੰਨਾ ਵੱਧ ਗਿਆ ਕਿ ਘਰ ਵਿੱਚ ਵੀ ਕਲਾਤਮਕ ਚੀਜ਼ਾਂ ਦੀ ਸਜਾਵਟ ਵੇਖਣ ਨੂੰ ਮਿਲਦੀ ਹੈ। ਚਰਖਾ, ਮੱਠਾ ਮੱਠਣ ਵਾਲੀ ਮਧਾਣੀ, ਕਣਕ ਸਾਫ਼ ਕਰਨ ਵਾਲੇ ਛਾਬੜੇ, ਅਜਿਹੀਆਂ ਚੀਜ਼ਾਂ ਜਿਹੜੀਆਂ ਅੱਜ ਲੁਕੀ ਹੋਣ ਲੱਗ ਪਈਆਂ ਨੇ, ਉਹ ਇਹਨਾਂ ਦੇ ਘਰ ਦੀ ਸਜਾਵਟ ਦਾ ਹਿੱਸਾ ਬਣ ਚੁੱਕੀਆਂ ਨੇ। ਸੱਭਿਆਚਾਰਕ ਪੁਸ਼ਾਕਾਂ ਨਾਲ ਅਤੇ ਇਹੀ ਚੀਜ਼ਾਂ ਨਾਲ ਜੋੜਾ ਰੀਲਸ ਬਣਾਉਂਦਾ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਹੁੰਦੇ ਹੁੰਦੇ ਡਾਕਟਰ ਤਕਦੀਰ ਨੂੰ ਇੱਕ ਮੌਕਾ ਮਿਲਿਆ ਅਤੇ ਉਹ ਦੋ ਮਹੀਨਾ ਪਹਿਲਾਂ ਹੀ ਮਿਸਿਸ ਚੰਡੀਗੜ੍ਹ ਚੁਣੀ ਗਈ। ਹੁਣ ਵੱਡੇ ਬਿਊਟੀ ਕੰਪੀਟੀਸ਼ਨ ਵਿੱਚ ਮਿਸਿਸ ਇੰਡੀਆ ਦੇ ਨਾਲ-ਨਾਲ ਬਿਊਟੀ ਵਿਦ ਬ੍ਰੇਨ ਦਾ ਖਿਤਾਬ ਵੀ ਹੱਥ ਲਿਆ। ਹਾਲਾਂਕਿ ਇਸ ਦੌਰਾਨ ਡਾਕਟਰ ਤਕਦੀਰ ਦਾ ਅੱਖਾਂ ਦਾ ਆਪਰੇਸ਼ਨ ਹੋਣਾ ਸੀ, ਪਰ ਮੌਕਾ ਗਵਾਉਣ ਦੀ ਬਜਾਏ ਉਹਨਾਂ ਨੇ ਆਪਰੇਸ਼ਨ ਲੇਟ ਕਰ ਲਿਆ ਅਤੇ ਆਪਣੀ ਲਗਨ ਅਤੇ ਮਿਹਨਤ ਦੀ ਬਦੌਲਤ ਮਿਸਿਸ ਇੰਡੀਆ ਦਾ ਤਾਜ ਜਿੱਤ ਕੇ ਵਾਪਸ ਆਈ। ਹੁਣ ਡਾਕਟਰ ਤਕਦੀਰ ਇੰਨੀ ਉਤਸ਼ਾਹਿਤ ਹੈ ਕਿ ਮਿਸਿਸ ਯੂਨੀਵਰਸ ਦਾ ਕੰਪੀਟੀਸ਼ਨ ਲੜਨ ਦਾ ਵੀ ਮਨ ਬਣਾ ਲਿਆ ਹੈ।
ਬਹੁਤ ਵਧੀਆ ਫੀਲ ਹੋ ਰਿਹਾ ਜੀ। ਅਸੀਂ ਸੋਚਿਆ ਨਹੀਂ ਸੀ ਕਿ ਐਡਾ ਵੱਡਾ ਖਿਤਾਬ ਮਿਲੇਗਾ, ਬਟ ਇਹਨਾਂ ਦੀ ਮਿਹਨਤ ਹੈ, ਮੈਂ ਸਾਥ ਦਿੱਤਾ ਨਾਲ ਪੂਰਾ ਤੇ ਦੋ ਸਾਲ ਦੀ ਮਿਹਨਤ ਹੈ ਕਿ ਅੱਜ ਇਹ ਅਵਾਰਡ ਮਿਲਿਆ ਮੈਡਮ ਨੂੰ ਮਿਸਿਸ ਇੰਡੀਆ। ਆਈਡੀਆ ਸਾਰੇ ਮੈਡਮ ਦੇ ਹੁੰਦੇ ਆ, ਮੈਂ ਸਿਰਫ ਸ਼ੂਟ ਕਰਦਾ ਔਰ ਜੋ ਵੀ ਆਈਡੀਆ ਇਹ ਸੋਚਦੇ ਆ, ਉਹਨੂੰ ਐਗਜ਼ੀਕਿਊਟ ਕਰਦੇ ਆ। ਅ, ਉਸ ਤੋਂ ਬਾਅਦ ਚ ਮਿਕਸਿੰਗ ਮਾਸਟਰਿੰਗ ਵੀ ਮੈਡਮ ਹੀ ਸਾਰਾ ਕੁਝ ਕਰਦੇ ਆ। ਇਹਨਾਂ ਦਾ
ਦੇਖਿਆ ਡਰੈਸ ਡਰੈਸ ਸੈਂਸ ਬਹੁਤ ਵਧੀਆ ਹੁੰਦੀ ਹੈ, ਮੈਚ ਮੈਚਿੰਗ ਹੀ ਨਾਲ ਅਹ, ਸਮਾਨ ਵੀ ਹੁੰਦਾ, ਕਲਾਤਮਕ ਸਮਾਨ ਜਿਹਨੂੰ ਕਹਿੰਦੇ ਆ।
ਹਾਂ। ਜੀ।
ਕਿੱਦਾਂ ਚੂਜ਼ ਕਰਦੇ ਹੋ ਸਾਰਾ ਫਿਰ?
ਉਹ ਸਾਰਾ ਮੈਡਮ ਦੇ ਆਈਡੀਆਜ਼ ਹੁੰਦੇ ਆ ਜੀ, ਇਹ ਸੋਚਦੇ ਰਹਿੰਦੇ ਆ, ਉਹਨਾਂ ਨੂੰ ਐਗਜ਼ੀਕਿਊਟ ਕਰਦੇ ਆ।
ਮੈਡਮ।
ਜੋ ਵੀ ਦਿਮਾਗ 'ਚ ਆਉਂਦੀ ਹੈ ਸੋਚ, ਉਹਨੂੰ ਫਿਰ ਐਗਜ਼ੀਕਿਊਟ ਕਰਦੇ ਆ। ਸਪੋਰਟ ਸ਼ੁਰੂ ਤੋਂ ਹੀ ਨਾਲ ਹੈ ਮੇਰੀ ਔਰ ਅੱਗੇ ਜਿਵੇਂ ਵੀ ਸੋਚਣਗੇ, ਉਦੋਂ ਮੈਂ ਨਾਲ ਨਾਲ ਹੀ ਹਾਂ ਜੀ। ਯੂਥ ਨੂੰ ਮੈਸੇਜ ਇਹੀ ਹੈ ਕਿ ਸਾਨੂੰ ਆਪਣੀ ਸੋਸ਼ਲ ਨਾਰਮਸ ਦੇ ਵਿੱਚ ਰਹਿ ਕੇ ਤਰੱਕੀ ਕਰਨੀ ਚਾਹੀਦੀ ਹੈ। ਆਪਣੇ ਪ੍ਰੋਫੈਸ਼ਨ ਨੂੰ ਪੂਰਾ ਕਰਦੇ ਹੋਏ ਆਪਣੇ ਪੈਸ਼ਨ ਨੂੰ ਵੀ ਟਾਈਮ ਦੇਣਾ ਚਾਹੀਦਾ, ਜਿਹਦੇ ਨਾਲ ਸਾਨੂੰ ਮਨ ਦੀ ਸ਼ਾਂਤੀ ਮਿਲਦੀ ਹੈ ਔਰ ਸਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਵਧੀਆ ਰਹਿੰਦੀ ਹੈ। ਬਾਕੀ ਜਿੱਥੋਂ ਤੱਕ ਹਸਬੈਂਡ ਵਾਈਫ ਦਾ ਸਵਾਲ ਹੈ, ਉਹ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਜੇ ਇਸ ਕੋਆਪਰੇਸ਼ਨ ਦੇ ਨਾਲ ਚੱਲੀਏ ਤਾਂ ਤਰੱਕੀਆਂ ਹੀ ਤਰੱਕੀਆਂ ਆ, ਬੰਦਾ ਬਹੁਤ ਅੱਗੇ ਚਲਾ ਜਾਂਦਾ।
ਅਹ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ। ਅਹ ਮੈਂ ਡਾਕਟਰ ਤਕਦੀਰ, I am professionally I am doctorate in computer science and working as professor at Regional Campus Gurdaspur, and passionately I am Instagram creator, and ਮੈਂ ਆਪਣੇ ਇੰਸਟਾਗ੍ਰਾਮ ਤੇ ਮੈਂ ਆਪਣੇ ਓਲਡ ਕਲਚਰ ਨੂੰ ਲੈ ਕੇ ਰੀਲਸ ਬਣਾਉਂਦੀ ਹਾਂ, ਜਿਹਦੇ ਕਰਕੇ ਜਿਸ ਵਿੱਚ ਮੈਂ ਆਪਣੇ ਓਲਡ ਕਲਚਰ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਆਪਣੀ ਯੂਥ ਨੂੰ ਦੱਸ ਰਹੀ ਹਾਂ ਕਿ ਸਾਡਾ ਓਲਡ ਕਲਚਰ ਬਹੁਤ ਹੀ ਰਿਚ ਸੀ ਤੇ ਅੱਜ ਕੱਲ੍ਹ ਜੋ ਵੀ ਚੱਲ ਰਿਹਾ ਉਹਦੇ ਬੇਸਡ ਹੈ ਤੇ ਸਾਨੂੰ ਉਹਨੂੰ ਵੀ ਨਾਲ ਹੀ ਲੈ ਕੇ ਚੱਲਣਾ ਚਾਹੀਦਾ ਹੈ। ਦੋ ਸਾਲ ਪਹਿਲਾਂ ਇੰਸਟਾਗ੍ਰਾਮ ਤੇ ਕਿਸੇ ਕ੍ਰੀਏਟਰ ਨੂੰ ਦੇਖ ਕੇ ਮੇਰੇ ਮਨ ਵਿੱਚ ਆਇਆ ਕਿ ਮੈਂ ਵੀ ਇਹ ਕਰ ਸਕਦੀ ਹਾਂ, ਮੇਰੇ 'ਚ ਇਹ ਟੈਲੈਂਟ ਹੈ, ਤੇ ਮੈਂ ਆਪਣੇ ਹਸਬੰਡ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਬਿਲਕੁਲ ਮੇਰੀ ਫੁੱਲ ਸਪੋਰਟ ਕੀਤੀ ਔਰ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਆ ਗਏ। ਉਸ ਤੋਂ ਬਾਅਦ ਵਿੱਚ ਫਿਰ ਮੈਂ beauty pageant, after one year beauty pageant ਵਿੱਚ ਅਪਲਾਈ ਕਰ ਦਿੱਤਾ ਔਰ ਮੈਂ ਅੱਜ ਮੈਂ Missus India twenty twenty-five Beauty with Brain the award ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਮੈਂ ਸਟੇਟ ਨੂੰ ਰਿਪਰੈਜ਼ੈਂਟ ਕੀਤਾ, ਜਿਹਦੇ ਵਿੱਚ ਮੈਂ ਮਿਸਿਸ ਪੰਜਾਬ ਦੋ ਹਜ਼ਾਰ ਪੱਚੀ ਵਿਨਰ ਰਹੀ ਅਤੇ ਮੈਨੂੰ ਉਸ ਦੇ ਨਾਲ ਮੈਨੂੰ ਅ, ਉਹਨਾਂ ਨੇ ਇੱਕ ਸਪੈਸ਼ਲ ਅਵਾਰਡ ਦਿੱਤਾ ਹੈ, that is social media diva. ਇਹਦੇ ਵਿੱਚ ਉਹਨਾਂ ਨੇ ਮੈਨੂੰ ਇਹ ਇਸ ਚੀਜ਼ ਨੂੰ ਰਿਪਰੈਜ਼ੈਂਟ ਕੀਤਾ ਕਿ ਮੈਂ I am lightening the social media.
ਕਿੰਨੀ ਦੇਰ ਦੀ ਮਿਹਨਤ ਸੀ? ਰੀਲ ਬਣਾਉਣਾ ਕਦੋਂ ਸ਼ੁਰੂ ਕੀਤਾ ਸੀ ਔਰ ਬਿਊਟੀ ਕੰਪੀਟੀਸ਼ਨ ਕਿੰਨੀ ਦੇਰ 'ਚ ਅਚੀਵ ਕੀਤੇ ਆ ਸਾਰੇ?
ਅ, ਮੈਂ ਦੋ ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਆਈ ਸੀ ਤੇ ਸੋਸ਼ਲ ਮੀਡੀਆ ਤੇ ਆਉਣ ਕਰਕੇ ਮੈਨੂੰ ਬਹੁਤ ਜ਼ਿਆਦਾ ਅਵੇਅਰਨੈਸ ਹੋਈ ਕਿ ਬਹੁਤ ਸਾਰੇ ਕੰਪੀਟੀਸ਼ਨਸ ਹੁੰਦੇ ਨੇ ਜਿਨ੍ਹਾਂ ਵਿੱਚ ਅਸੀਂ ਜਾ ਸਕਦੇ ਹਾਂ ਔਰ ਮੈਂ ਇ- ਇੱਕ ਪੇਜ ਦੇਖਿਆ ਜਿਹਦੇ ਵਿੱਚ ਮੈਂ ਰਜਿਸਟਰ ਕੀਤਾ ਮਿਸਿਸ ਇੰਡੀਆ ਦੋ ਹਜ਼ਾਰ ਪੱਚੀ ਲਈ ਤੇ ਉੱਥੋਂ ਮੈਂ Missus India twenty twenty-five Beauty with Brain ਦਾ ਮੈਂ ਇੱਕ ਅਵਾਰਡ ਲੈ ਕੇ ਆਈ ਹਾਂ। ਔਰ ਇਸ ਤੋਂ ਪਹਿਲਾਂ ਮੈਂ ਮਿਸਿਸ ਇੰਡੀਆ ਦੋ ਹਜ਼ਾਰ ਪੱਚੀ ਪਹਿਲਾਂ ਮੈਂ ਆਪਣੇ, ਸੌਰੀ, ਗਲਤ ਬੋਲਤਾ ਮੈਂ, ਹਾਂ, ਮਿਸਿਸ ਪੰਜਾਬ ਦੋ ਹਜ਼ਾਰ ਪੱਚੀ ਅ, ਮੈਂ ਸਿਲੈਕਟ ਹੋਈ, ਜਿਹਦੇ ਵਿੱਚ ਮੈਂ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਇੰਡੀਆ ਲੈਵਲ ਦਾ ਕੰਪੀਟੀਸ਼ਨ ਜਿਹੜਾ ਸੀ ਉਹ ਉਹਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਤੇ ਮੈਂ Missus India twenty twenty-five Beauty with Brain ਮੈਨੂੰ ਅਵਾਰਡ ਮਿਲਿਆ।
ਕੀ ਕੀ ਤਿਆਰੀ ਕੀਤੀ, ਕੀ ਕੀ ਮਿਹਨਤ ਕੀਤੀ? ਕਿਉਂਕਿ ਦੇਖਿਆ ਤੁਹਾਡੇ ਸਾਰੇ ਘਰ ਵਿੱਚ ਕਲਚਰਲ ਸਮਾਨ, ਕਲਾਤਮਕ ਸਮਾਨ ਅ, ਪਿਆ ਹੋਇਆ ਹੈ। ਇਹਦੀ ਖਰੀਦਦਾਰੀ, ਇਹਦੀ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ। ਕਿੰਨੀ ਕੁ ਮਿਹਨਤ ਕਰਨੀ ਪਈ?
ਅ, ਦੇਖੋ, ਇਹ ਜੋ ਵੀ ਅੱਜ ਅਸੀਂ ਅਚੀਵਮੈਂਟ ਸਾਨੂੰ ਮਿਲੀ ਆ, ਉਹਦੇ ਪਿੱਛੇ ਬਹੁਤ ਹੀ ਹਾਰਡ ਵਰਕ ਹੈ, ਕਿਉਂਕਿ ਇਹ- ਇਸ ਤਰ੍ਹਾਂ ਦੀ ਅਚੀਵਮੈਂਟ ਲੈਣਾ ਕੋਈ ਸੌਖਾ ਕੰਮ ਨਹੀਂ ਹੈ। ਇਹ ਦੇਖਣ ਵਾਲੇ ਨੂੰ ਲੱਗਦਾ ਹੈ ਕਿ ਇਹ ਇੱਕ ਸੌਖਾ ਕੰਮ ਹੋਏਗਾ, ਪਰ ਇਹਦੇ ਵਿੱਚ ਸਾਡੀ ਦੋ ਸਾਲ ਦੀ ਮਿਹਨਤ ਹੈ, ਦੋ ਤੋਂ ਵੀ ਜ਼ਿਆਦਾ ਹੋਏਗੀ, ਇਸ ਤੋਂ ਘੱਟ ਨਹੀਂ। ਤੇ ਜਿਹੜਾ ਮੈਂ ਆਪਣੇ ਬਿਊਟੀ ਪੇਜੈਂਟ ਲਈ ਅ, ਜੋ ਵੀ ਮੈਂ ਕੀਤਾ, ਉਹ ਇੱਕ ਸਾਲ ਦਾ ਪੂਰਾ ਸਫ਼ਰ ਸੀ, ਜਿਹਦੇ ਵਿੱਚ ਸਾਡੀਆਂ ਗਰੂਮਿੰਗ ਕਲਾਸਿਸ, ਫਿਰ ਸਾਡੀ ਜਿਹੜੀ talent round, introduction round, question answer round, ਸਾਡੀ ਪਰਸਨੈਲਿਟੀ ਜਜਮੈਂਟ, ਸਾਡਾ ਬਿਹੇਵੀਅਰ ਜਜਮੈਂਟ, ਇਹ ਸਾਰਾ ਕੁਝ ਇੱਕ ਸਾਲ ਚੱਲਦਾ ਰਿਹਾ with Zoom meeting, online classes ਸੀ। ਉਸ ਤੋਂ ਬਾਅਦ ਵਿੱਚ ਅਸੀਂ ਫਾਈਨਲੀ ਦਿੱਲੀ ਪਹੁੰਚੇ ਸੈਵਨਟੀਨਥ ਆਫ ਸੈਪਟੈਂਬਰ ਨੂੰ ਤੇ ਉੱਥੇ ਮੈਨੂੰ ਮੇਰੀ ਇੱਕ ਸਾਲ ਦਾ ਮਿਹਨਤ ਦਾ ਅਵਾਰਡ ਮਿਲਿਆ ਮਿਸਿਸ ਪੰਜਾਬ, ਜਿਹਦੇ ਵਿੱਚ ਮੈਂ ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ। And after that eighteenth and nineteenth ਨੂੰ ਸਾਡੇ ਟੈਲੈਂਟ ਰਾਉਂਡ ਚੱਲੇ ਤੇ ਨਾਈਨਟੀਨਥ ਨਾਈਟ ਨੂੰ ਸਾਡਾ ਜਿਹੜਾ ਗ੍ਰੈਂਡ ਫਾਈਨਲ ਦਾ ਰਿਜ਼ਲਟ ਅਨਾਉਂਸ ਹੋਇਆ, ਜਿਹਦੇ ਵਿੱਚ ਮੈਂ Missus India twenty twenty-five Beauty with Brain ਮੈਨੂੰ ਜਿਹੜਾ ਟਾਈਟਲ ਮਿਲਿਆ।
ਹਾਂ, ਇੱਕ ਇੱਕ ਮੈਂ ਇੱਕ ਅ, ਤੁਹਾਡੇ ਨਾਲ ਆਪਣਾ ਇੱਕ ਪਰਸਨਲ ਜਿਹੜੀ ਇੱਕ ਸਟਰਗਲ ਆ, ਉਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਦੋ ਮਹੀਨੇ ਮੇਰੇ ਕੰਪੀਟੀਸ਼ਨ ਨੂੰ ਸੀ ਤੇ ਮੇਰੀ ਆਈਜ਼ ਵਿੱਚ ਇਨਫੈਕਸ਼ਨ ਹੋ ਗਿਆ, ਬਹੁਤ ਜ਼ਿਆਦਾ ਇਨਫੈਕਸ਼ਨ ਹੋਇਆ, ਜਿਹਦੇ ਕਰਕੇ ਮੇਰੀ ਆਈਜ਼ ਦਾ ਆਪਰੇਸ਼ਨ ਇਮੀਡੀਏਟਲੀ ਹੀ ਕਰਵਾਉਣਾ ਪਿਆ। ਔਰ ਡਾਕਟਰ ਨੇ ਕਿਹਾ ਸੀ ਕਿ ਇਹਦੀ ਰਿਕਵਰੀ ਨੂੰ ਤਿੰਨ ਮੰਥਸ ਲੱਗਣਗੇ, ਪਰ ਦੋ ਮੰਥਸ ਬਾਅਦ ਹੀ ਮੇਰਾ ਕੰਪੀਟੀਸ਼ਨ ਸੀ, ਗ੍ਰੈਂਡ ਫਿਨਾਲੇ ਸੀ, ਤੇ ਮੈਂ ਆਪਣਾ ਟ੍ਰੀਟਮੈਂਟ ਇਨ ਬਿਟਵੀਨ ਛੱਡ ਕੇ ਮੈਂ ਆਪਣੇ ਪੇਜੈਂਟ ਲਈ ਚਲੀ ਗਈ, ਆਪਣੇ ਕੰਪੀਟੀਸ਼ਨ ਲਈ ਚਲੀ ਗਈ। ਔਰ ਅਜੇ ਮੇਰਾ ਪੈਂਡਿੰਗ ਹੈ ਟ੍ਰੀਟਮੈਂਟ ਔਰ ਮੈਂ ਬਸ ਅ, ਅਜੇ ਅਸੀਂ ਉੱਥੋਂ ਕੰਪੀਟੀਸ਼ਨ ਕਰਕੇ ਵਾਪਸ ਆਏ ਹਾਂ ਤੇ ਹੁਣ ਮੈਂ ਆਫਟਰ ਟੂ ਥ੍ਰੀ ਡੇਜ਼ ਮੈਂ ਥੋੜਾ ਆਰਾਮ ਕਰਕੇ ਫਿਰ ਸੈਟਰਡੇ ਸੰਡੇ ਅਗੇਨ ਮੇਰੀ ਜਿਹੜੀ ਆਈਜ਼ ਦਾ ਟ੍ਰੀਟਮੈਂਟ ਆ, ਉਹ ਕੰਟੀਨਿਊ ਕਰਵਾਵਾਂਗੀ।
ਪੂਰੇ ਦੇਸ਼ ਚੋਂ ਆਈਆਂ ਹੋਣੀਆਂ ਲੇਡੀਜ਼ ਉੱਥੇ, ਕਿੰਨੀਆਂ ਔਰਤਾਂ ਸੀ ਔਰ ਕਿੰਨਿਆਂ ਨਾਲ ਮੁਕਾਬਲਾ ਸੀ ਤੁਹਾਡਾ?
ਹਾਂਜੀ, ਇਨੀਸ਼ੀਅਲੀ ਤਾਂ ਪੰਜ ਛੇ ਸੌ ਜਿਹੜੀਆਂ ਲੇਡੀਜ਼ ਸੀ, ਉਹਨਾਂ ਨੇ ਰਜਿਸਟਰ ਕੀਤਾ ਸੀ। ਉਸ ਤੋਂ ਬਾਅਦ ਵਿੱਚ ਆਫਟਰ ਵਨ ਈਅਰ ਸਾਰਾ ਜੋ ਵੀ ਸਾਡੀ ਅਸੈਸਮੈਂਟ ਹੋਈ, ਅੱਸੀ ਪਚਾਸੀ ਦੇ ਬਿਟਵੀਨ ਜਿਹੜੀਆਂ ਲੇਡੀਜ਼ ਸੀ, ਉਹ ਫਾਈਨਲਿਸਟ ਆਈਆਂ। ਉਹਨਾਂ ਵਿੱਚੋਂ ਗਰੁੱਪ ਸੀ G one, G two, G three, ਜਿਹਦੇ ਵਿੱਚ ਹਰ ਸਟੇਟ ਦੀ ਇੱਕ ਰਿਪਰੈਜ਼ੈਂਟੇਟਿਵ ਜਿਹੜੀ ਉਹ ਉਹਨਾਂ ਨੇ ਚੂਜ਼ ਕੀਤੀ ਤੇ ਫਾਈਨਲੀ ਫਿਰ ਉਹਨਾਂ ਨੇ ਆਫਟਰ ਸਟੇਟ ਰਿਪਰੈਜ਼ੈਂਟੇਟਿਵ ਅਵਾਰਡ, ਉਸ ਤੋਂ ਬਾਅਦ ਵਿੱਚ ਫਾਈਨਲ ਜਿਹੜਾ ਸਾਡਾ ਗ੍ਰੈਂਡ ਫਾਈਨਲ ਸੀ, ਜਿਹਦੇ ਵਿੱਚ ਅਸੀਂ ਮਿਸਿਸ ਇੰਡੀਆ ਦੇ ਟਾਈਟਲ ਮਿਲੇ ਔਰ ਉਹਦੇ ਵਿੱਚ ਮੈਨੂੰ Mrs India twenty twenty-five beauty with brain the title ਮਿਲਿਆ।
ਹੁਣ ਕੀ ਏਮ ਰੱਖਿਆ ਅੱਗੋਂ, ਕੀ ਕਿਹੜਾ ਕੰਪੀਟੀਸ਼ਨ ਜਾਣਾ, ਪਾਰਟਿਸਿਪੇਟ ਕਰਨਾ ਔਰ ਕਿੰਨੀ ਤਿਆਰੀ ਚੱਲ ਰਹੀ ਹੈ?
ਹਾਂਜੀ, ਦੇਖੋ, ਜੇ ਸਾਡਾ ਵਿਜ਼ਨ ਆ ਤੇ ਐਂਡ ਕੋਈ ਨਹੀਂ ਆ, ਅਸੀਂ ਕਿ- ਕਿਸੇ ਲੈਵਲ ਤੱਕ ਵੀ ਪਹੁੰਚ ਸਕਦੇ ਹਾਂ। ਤੇ ਅੱਗੇ ਮੈਂ ਕੋਸ਼ਿਸ਼ ਕਰਾਂਗੀ ਅ, ਤੁਹਾਡੇ ਸਾਰਿਆਂ ਦੀਆਂ ਬਲੇਸਿੰਗਸ ਦੇ ਨਾਲ ਔਰ ਆਪਣੇ ਇੰਸਟਾਗ੍ਰਾਮ ਫਾਲੋਅਰਸ, ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ, ਉਹਨਾਂ ਦੇ ਸਦਕਾ ਹੀ ਮੈਂ ਅੱਜ ਇੱਥੋਂ ਤੱਕ ਪਹੁੰਚੀ ਹਾਂ। ਔਰ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਅੱਗੇ ਮਿਸਿਸ ਯੂਨੀਵਰਸ ਜਾਂ ਮਿਸਿਸ ਏਸ਼ੀਆ ਜਾਂ ਮਿਸਿਸ ਵਰਲਡ, ਇਹ ਬਹੁਤ ਸਾਰੇ ਕੰਪੀਟੀਸ਼ਨਸ ਨੇ, ਉਹਨਾਂ ਵਿੱਚ ਰਜਿਸਟਰ ਕਰਾਂ ਤੇ ਇੱਕ ਸਾਲ ਬਾਅਦ ਫਿਰ ਅਸੀਂ ਇੱਥੇ ਹੀ ਮਿਲਾਂਗੇ ਔਰ ਮੈਂ ਕੁਛ ਨਾ ਕੁਛ ਤਾਂ ਆਪਣੇ ਇੰਡੀਆ ਦੇ ਪ੍ਰਾਈਡ ਲਈ ਜ਼ਰੂਰ ਉੱਥੋਂ ਵੀ ਲੈ ਕੇ ਆਵਾਂਗੀ।